ਜੀ ਦਾ ਅਸੀਂ ਅੱਜ ਪਿੰਡ ਗੰਜੂਆਣਾ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਮੈਮ ਹੋਰਾਂ ਦੀ ਬਦੌਲਤ ਪਹਿਲਾਂ ਵੀ ਦੋ ਟੂਰਨਾਮੈਂਟ ਹੋ ਚੁੱਕੇ ਆ ਤੇ ਅੱਜ ਤੀਸਰਾ ਟੂਰਨਾਮੈਂਟ ਫਿਰ ਮੈਮ ਹੋਰਾਂ ਦੁਆਰਾ ਅ, ਟਰੋਫੀਆਂ, ਕੱਪ ਸਾਡੇ ਕਲੱਬ ਅੰਡਰ ਦੇ ਅੰਡਰ ਨਾਈਨ ਦੇ ਕਲੱਬ ਦੇ ਟੂਰਨਾਮੈਂਟ ਜੋ ਚੱਲ ਰਿਹਾ, ਮੈਡਮ ਹੋਰਾਂ ਦੇ ਕਾਫੀ ਸਹਿਯੋਗ ਨਾਲ ਛੋਟੇ ਛੋਟੇ ਬੱਚੇ ਕਾਫੀ ਸਹਿਯੋਗ ਤੇ ਨਸ਼ਿਆਂ ਤੋਂ ਦੂਰ ਰਹਿੰਦੇ ਆ। ਇਹਨਾਂ ਦੇ ਨਾਲ ਹੀ ਜਿੰਨੇ ਵੀ ਆ ਸਕੂਲ ਦੇ ਸਟੂਡੈਂਟ ਆ, ਉਹ ਵਿਚਾਰੇ ਸੁਬਾਹ ਆਪਦੇ ਸਕੂਲ ਦੀ ਨਾਲ ਸਟੱਡੀ ਵੀ ਰੈਗੂਲਰ ਨਾਲ ਹੀ ਕਰ ਰਹੇ ਆ ਤੇ ਨਾਲ ਨਾਲ ਗੇਮਾਂ ਵੱਲ ਵੀ ਕਾਫੀ ਸਹਿਯੋਗ ਕਰ ਰਹੇ ਆ, ਕਿਉਂਕਿ ਮੈਡਮ ਹੋਰਾਂ ਨੇ ਇੱਕ ਬਹੁਤ ਵਧੀਆ ਸੰਦੇਸ਼ਾ ਲੈ ਕੇ ਪੂਰੀ ਫਾਜ਼ਿਲਕਾ ਦੇ ਅਲੱਗ-ਅਲੱਗ ਸਾਰੇ ਪਿੰਡਾਂ 'ਚ ਜਿੱਥੋਂ ਦੇ ਵੀ ਕੋਈ ਕਲੱਬ ਹੁੰਦੇ ਆ ਜਾਂ ਛੋਟੇ ਬੱਚੇ ਮੇਰੇ ਭੈਣ ਭਾਈ ਜਾਂਦੇ ਆ ਮੈਡਮ ਕੋਲ, ਤੇ ਮੈਡਮ ਅੱਧੀ ਰਾਤ ਨੂੰ ਵੀ ਉਹਨਾਂ ਨੂੰ ਕਹਿੰਦੇ ਆ ਜ਼ਰੂਰ ਆਓ ਤੁਸੀਂ, ਤੇ ਹਰ ਟਾਈਮ ਮੈਡਮ ਉਹਨਾਂ ਦਾ ਸਹਿਯੋਗ ਕਰਦੇ ਆ। ਅਸੀਂ ਮੈਡਮ ਦਾ ਪਿੰਡ ਗੰਜੂਆਣਾ ਦੀ ਧਰਤੀ ਤੇ ਤੀਸਰੀ ਵਾਰ ਪਹੁੰਚਣ ਤੇ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਸਾਰੀ ਪਿੰਡ ਦੀ ਸਮੂਹ ਪੰਚਾਇਤ ਕਮੇਟੀ ਸਾਰਿਆਂ ਵੱਲੋਂ ਮੈਡਮ ਦਾ ਅ, ਦਿਲੋਂ ਧੰਨਵਾਦ ਕਰਦੇ ਹਾਂ ਤੇ ਆਉਣ ਵਾਲੇ ਹੋਰ ਵੀ ਟਾਈਮ ਵਿੱਚ ਜੇ ਮੈਡਮ ਸਾਨੂੰ ਪਿੰਡ ਨੂੰ ਤੁਹਾਡੇ ਸਹਿਯੋਗ ਦੀ ਲੋੜ ਹੋਵੇਗੀ ਬੱਚਿਆਂ ਦੇ, ਤੇ ਅਸੀਂ ਜ਼ਰੂਰ ਮੈਮ ਤੁਹਾਡੇ ਤੋਂ ਆਸ ਲੈ ਕੇ ਆਹੀ ਉਮੀਦ ਰੱਖਾਂਗੇ ਜਿਹੜੀ ਕਿ ਤੁਸੀਂ ਹਰ ਹਰ ਵਾਰ ਆਪਦੀ ਆਸ ਉਮੀਦ ਤੇ ਸਾਡੇ ਤੇ ਖਰੇ ਖਰੇ ਉਤਰੋ। Thank you.